ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਸੋ ਸਮੇਂ 'ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਜਿਹੜੇ ਸੂਟ ਹੋਣਗੇ, ਉਹ ਡਿਮਾਂਡਡ ਸੂਟ ਹੋਣਗੇ। ਪਹਿਲਾਂ ਮੈਂ ਤੁਹਾਨੂੰ ਉਹ ਸੂਟ ਦਿਖਾਉਂਗੀ ਜਿਹੜਾ ਸੂਟ ਅੱਜ ਮੈਂ ਪਾ ਰੱਖਿਆ। ਮੇਰੇ ਕੋਲ ਇੱਕ ਪੀਸ ਹੈ, ਥੋੜਾ ਕਲਰ ਡਿਫਰੈਂਟ ਹੋਊਗਾ, ਪਰ ਮੈਂ ਤੁਹਾਨੂੰ ਉਹ ਦਿਖਾ ਦਿੰਦੀ ਹਾਂ। ਲਓ ਜੀ, ਬਿਲਕੁਲ ਉਹੀ ਸਟੱਫ ਦਿਖਾਉਂਗੀ ਜਿਹੜਾ ਮੈਂ ਪਾ ਰੱਖਿਆ, ਠੀਕ ਹੈ ਜੀ। ਖਾਦੀ ਕਾਟਨ ਦਾ ਸੂਟ ਹੈ। ਤੁਸੀਂ ਦੇਖੋ, ਬਿਨਾਂ ਲਾਈਨਿੰਗ ਤੋਂ ਬਣਿਆ ਹੋਇਆ ਸੂਟ ਹੈ। ਵੈਸੇ ਮੈਂ ਪਾਉਂਦੀ ਨਹੀਂ ਹੁੰਦੀ, ਦਿਖਾ ਨਹੀਂ ਰਹੀ ਸੂਟ 'ਚ। ਲਿਪੀ ਭੁੱਲ ਜਾਂਦੀ ਹੈ ਜੀ, ਉਹ ਕੈਮਰੇ ਤੋਂ ਬਾਹਰ ਦੇਖਣ ਲੱਗ ਜਾਂਦੀ ਹੈ ਮੇਰਾ ਸੂਟ।
ਹਾਂ।
ਤੇ ਲਓ ਜੀ, ਇਹਦੇ ਵੀ ਜਿਸ ਤਰ੍ਹਾਂ ਪੱਟੀ ਵਗੈਰਾ ਲੱਗੀ ਹੋਈ ਹੈ, ਹਨਾ, ਆ ਦੇਖੋ ਪੱਟੀ ਲੱਗੀ ਹੋਈ ਹੈ ਤੇ ਇਦਾਂ ਕਰਕੇ ਇਹਦੇ ਤੇ ਪ੍ਰਿੰਟ ਹੈਗਾ। ਕਾਫੀ ਵਧੀਆ ਸੂਟ, ਮੈਨੂੰ ਆਪ ਨੂੰ ਵੀ ਅੱਛਾ ਲੱਗਿਆ ਇਹ ਬਹੁਤ ਜ਼ਿਆਦਾ, ਹਨਾ। ਤੇ ਲਓ ਜੀ, ਇਹ ਹੈਗਾ ਖਾਦੀ ਕਾਟਨ ਦੇ ਵਿੱਚ ਸੂਟ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ ਇਹ। ਆ ਲਓ, ਬਹੁਤ ਪਿਆਰਾ ਸੂਟ ਹੈ ਤੇ ਮੈਂ ਤੁਹਾਨੂੰ ਦਿਖਾ ਦਾਂ ਇਹ ਤੇ ਸੀ ਥਰੂ ਬਿਲਕੁਲ ਨਹੀਂ ਹੈਗਾ। ਆ ਲਓ।
ਆ ਹਨੇਰਾ ਜਿਹਾ ਨਹੀਂ ਪੈਂਦਾ।
ਨਹੀਂ, ਸਹੀ ਹੈ। ਆ ਲਓ ਜੀ, ਮੇਰਾ ਇਹ ਹੱਥ ਨੀਚੇ ਰੱਖਿਆ ਹੋਇਆ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ ਇਹ ਕੱਪੜਾ, ਬਹੁਤ ਜ਼ਿਆਦਾ ਸੋਹਣਾ ਹੈ। ਤੇ ਜਿਹੜੀ ਇਹਦੇ ਤੇ ਲੇਸਾਂ ਤੇ ਔਰਗੈਂਜ਼ਾ ਦੀ ਪੱਟੀ ਲੱਗੀ ਆ, ਉਹਦੇ ਉੱਪਰ ਨਾ ਸ਼ੀਸ਼ੇ ਦਾ ਵਰਕ ਹੋਇਆ ਹੋਇਆ। ਠੀਕ ਹੈ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਲੇਸ ਲੱਗੀ ਹੋਈ ਹੈ, ਨੀਚੇ ਲੱਗੀ ਹੈ ਇਹ ਵਾਲੀ ਲੇਸ। ਤੇ ਜਿਹੜਾ ਕਲਰ ਹੈਗਾ ਇਹਦਾ ਆਫ ਵਾਈਟ ਹੈ ਜੋ ਮੈਂ ਪਾ ਰੱਖਿਆ ਹੈਗਾ, ਤੇ ਉਹਦੇ ਵਿੱਚ ਜਿਹੜਾ ਕਲਰ ਹੈ ਉਹ ਬਲੈਕ ਨਹੀਂ ਹੈਗਾ, ਡਾਰਕ ਤੇ ਲਾਈਟ ਗ੍ਰੇ ਦਾ ਮਿਕਸ ਜਿਹਾ ਹੀ ਕਲਰ ਹੈਗਾ। ਠੀਕ ਹੈ ਜੀ, ਬੈਕ ਸਾਈਡ ਵੀ ਸੇਮ ਰਹੂਗੀ ਪ੍ਰਿੰਟਡ। ਤੇ ਇਹ ਹੈ ਇਹਦੇ ਨਾਲ ਸਲਵਾਰ 2.5 ਮੀਟਰ ਦੀ। ਬੇਸ਼ੱਕ ਤੁਹਾਨੂੰ ਦੇਖਣ ਨੂੰ ਇਹ ਪਤਲੀ ਲੱਗੇ, ਪਰ ਮੈਂ ਇਹ ਬਿਨਾਂ ਲਾਈਨਿੰਗ ਤੋਂ ਬਣਾਈ ਹੋਈ ਹੈ ਤੇ ਬਿਲਕੁਲ ਵੀ ਫੀਲ ਨਹੀਂ ਹੁੰਦਾ ਹੈਗਾ, ਕਿਉਂਕਿ ਜਦੋਂ ਚੀਜ਼ ਇਹ ਬਣ ਜਾਂਦੀ ਹੈ ਨਾ, ਵਲ ਪੈ ਜਾਂਦੇ ਆ, ਉਦੋਂ ਨਹੀਂ ਲੱਗਦੀ। 2.5 ਮੀਟਰ ਦੀ ਸਲਵਾਰ ਹੋਊਗੀ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਦੇ ਉੱਪਰ ਇਹਦੇ ਹਾਂ, ਇਹਦਾ ਥੋੜਾ ਫਰਕ ਹੈ ਨਾ।
ਇਹ ਤਾਂ ਇਹਦੇ ਨਾਲੋਂ ਵੀ ਸੋਹਣਾ ਹੈ। ਹਾਂ।
ਮੇਰੇ ਵਾਲਾ ਦੁਪੱਟਾ ਹੈਗਾ ਜਿਹੜਾ ਸਿੰਪਲ ਹੈ, ਇਹਦੇ ਫੋਰ ਕਾਰਨਰਸ ਤੇ ਇਹ ਵਾਲੇ ਤੁਹਾਨੂੰ ਫੁੱਲ ਜਿਹੇ ਵੀ ਮਿਲਣਗੇ ਔਰ ਵਿੱਚ ਇਹਦੇ ਲੇਸਾਂ ਵਗੈਰਾ ਦਿੱਤੀਆਂ ਹੋਈਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ।
ਇਹ ਬੜਾ ਸੋਹਣਾ। ਬਹੁਤ ਸੋਹਣਾ।
ਕਾਫੀ ਜ਼ਿਆਦਾ ਸੋਹਣਾ ਲੱਗਦਾ ਇਹਦਾ ਦੁਪੱਟਾ, ਬਹੁਤ ਜ਼ਿਆਦਾ ਪਿਆਰਾ ਹੈਗਾ। ਆਹ ਲਓ, ਠੀਕ ਹੈ ਜੀ। ਤੇ ਨੈਕਸਟ ਹੈ ਆ, ਆਪਣੇ ਕੋਲੇ ਦੋ ਸੂਟ ਰਹਿ ਗਏ ਸੀਗੇ ਜਿਹੜੇ ਬਾਟਿਕ ਪ੍ਰਿੰਟ ਦੇ ਸੀਗੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਅੱਜ। ਲਓ ਜੀ, ਇਹ ਸੀਗਾ ਇਹਦਾ ਸ਼ਰਟ, ਇਦਾਂ ਹੀ ਦੇਖ ਲਓ।
ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ ਤੇ ਦੁਪੱਟਾ ਤੁਹਾਨੂੰ ਇਹ ਵਾਲਾ ਨਾਲ ਮਿਲੂਗਾ ਇਦਾਂ ਕਰਕੇ। ਕੰਨੀਆਂ ਦੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਦਾ ਪ੍ਰਿੰਟ ਮਿਲੂਗਾ ਤੇ ਜਿਹੜੇ ਪੱਲੇ ਨੇ ਉਹਨਾਂ ਦੇ ਉੱਪਰ ਵੀ ਇਦਾਂ ਦਾ ਪ੍ਰਿੰਟ ਮਿਲੂਗਾ। ਠੀਕ ਹੈ, 695 ਦਾ ਸੂਟ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬਸ ਸਿਰਫ 2 ਪੀਸ ਆਪਣੇ ਕੋਲੇ ਬਚੇ ਹੋਏ ਨੇ। ਲਓ ਜੀ, ਨੈਕਸਟ ਹੈਗਾ ਇੱਕ ਹੋਰ ਹੈ ਇਹਦੇ ਵਿੱਚ। ਇਹ ਸ਼ਰਟ ਰਹੂਗਾ, ਜਿਹੜੀ ਸ਼ਰਟ ਦੀ ਲੈਂਥ ਹੋਊਗੀ ਨਾ 42 43 ਹੋਊਗੀ ਇਹਨਾਂ ਦੀ, ਤੇ ਘੇਰੇ ਤੇ ਤੁਹਾਨੂੰ ਇਸ ਤਰ੍ਹਾਂ ਕਰਕੇ ਆਹ ਵਾਲਾ ਬਾਰਡਰ ਮਿਲੂਗਾ। ਠੀਕ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਇਹ, ਕਾਫੀ ਸੋਹਣੇ ਸੂਟ ਹੈ। ਤੇ ਇਹ ਹੈਗੀ ਹੈ ਇਹਦੀ ਸਲਵਾਰ ਆਹ ਵਾਲੀ ਹੈ ਇਹਦੇ ਨਾਲ। ਠੀਕ ਹੈ ਜੀ, 2.5 ਮੀਟਰ ਤੋਂ ਪਲੱਸ ਮਿਲੂਗੀ ਸਲਵਾਰ, ਜ਼ਿਆਦਾ ਮਿਲੂਗੀ 2.5 ਮੀਟਰ ਤੋਂ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਇਹ ਕੰਨੀਆਂ ਤੇ ਹੋਊ, ਆ ਵਿੱਚ ਪ੍ਰਿੰਟ ਹੈਗਾ। ਤੇ ਪੱਲੇ ਦਿਖਾ ਦਿੰਨੀ ਆ ਤੁਹਾਨੂੰ, ਪੱਲੇ ਥੋੜੇ ਜਿਹੇ ਇਦਾਂ ਹੀ ਆ ਪੱਲੇ ਵੀ, ਜਿਸ ਤਰ੍ਹਾਂ ਕੰਨੀ ਆ ਉਦਾਂ ਹੀ ਪੱਲੇ ਆ। ਠੀਕ ਹੈ ਜੀ, ਨਾ ਪੱਲੇ ਜ਼ਿਆਦਾ ਚੌੜੇ ਨੇ,
ਜ਼ਿਆਦਾ ਚੌੜੇ ਆ।
ਕਾਫੀ ਸੋਹਣਾ ਸੂਟ ਹੈ, 695 ਦੇ ਵਿੱਚ ਮਿਲਣ ਵਾਲਾ ਸੂਟ ਹੈ ਜੀ। ਬਹੁਤ ਸੋਹਣੇ ਲੱਗਦੇ ਨੇ ਇਹੋ ਜਿਹੇ ਸੂਟ ਪਾਏ ਹੋਏ, ਕਾਫੀ ਅੱਛੇ ਲੱਗਦੇ ਆ ਬਾਟਿਕ ਪ੍ਰਿੰਟ ਦੇ ਸੂਟ। ਲਓ ਅਗਲਾ ਦੇਖੋ। ਲਓ, ਇਹ ਤੁਹਾਡੀ ਡਿਮਾਂਡ ਤੇ ਕਾਫੀ ਜ਼ਿਆਦਾ ਮਤਲਬ ਕਿ ਡਿਮਾਂਡ ਕੀਤੇ ਗਏ ਸੂਟ ਸੀਗੇ, ਔਰ ਸੈਕੰਡ ਟਾਈਮ ਇਹ ਸੂਟ ਜਿਨ੍ਹਾਂ ਦੀ ਡਿਮਾਂਡ ਬਹੁਤ ਜ਼ਿਆਦਾ ਸੀ ਉਹ ਆਪਾਂ ਸੈਕੰਡ ਟਾਈਮ ਲੈ ਕੇ ਆਏ ਹਾਂ। ਲਓ, ਜਿਹੜੇ ਪ੍ਰਿੰਟ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਉਹਨਾਂ ਨੂੰ ਆਪਾਂ ਦੂਸਰੀ ਵਾਰ ਫਿਰ ਰੀਸਟਾਕ ਕਰਵਾਇਆ ਹੈਗਾ। ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ ਇਹ, ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਬਿਲਕੁਲ ਪਿਓਰ ਕਾਟਨ ਦਾ ਸੂਟ, 5 ਮੀਟਰ ਦਾ ਆਲ ਓਵਰ ਸੂਟ ਰਹੂਗਾ। ਤੇ ਦੁਪੱਟਾ ਹੈਗਾ ਜੀ ਇਹਦਾ ਮਲ ਕਾਟਨ ਦਾ। ਸਿਰਫ ਓਨੇ ਕੁ ਸੂਟ ਆਪਾਂ ਆਰਡਰ ਕਰੇ ਸੀ ਜਿਨ੍ਹਾਂ ਦੀ ਡਿਮਾਂਡ ਬਹੁਤ ਜ਼ਿਆਦਾ ਸੀ। ਆਹ ਲਓ ਜੀ, 2.5 ਮੀਟਰ ਦਾ ਦੁਪੱਟਾ ਹੋਊਗਾ। ਠੀਕ ਹੈ, ਪੂਰਾ ਐਨ ਲੰਬਾ ਚੌੜਾ, ਦੁਪੱਟੇ 'ਚ ਕੋਈ ਕਮੀ ਨਹੀਂ ਆ। ਔਰ ਡਿਜ਼ਾਈਨਿੰਗ ਦੇਖ ਲਓ, ਬਹੁਤ ਜ਼ਿਆਦਾ ਸੋਹਣੀ ਹੈ। 1550 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲ, ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ, ਨੈਕਸਟ ਦੇਖੋ। ਆਹ ਲਓ, ਇਹ ਵੀ ਬਹੁਤ ਸੋਹਣਾ ਸੂਟ ਹੈ, ਪ੍ਰਿੰਟ ਬਹੁਤ ਅੱਛਾ ਹੈਗਾ। ਤੇ ਸਾਰੇ ਸੂਟ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ, ਕਿਸੇ ਨਾਲ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈਗੀ। ਲਓ, ਕੋਈ ਜ਼ਰੂਰਤ ਨਹੀਂ ਹੈਗੀ, ਆਰਾਮ ਨਾਲ ਪਾ ਸਕਦੇ ਹੋ ਤੁਸੀਂ ਇਹ ਸੂਟ। ਤੇ ਗਰਮੀਆਂ ਦੇ ਵਿੱਚ ਭੈਣਾਂ ਨੂੰ ਬਿਨਾਂ ਲਾਈਨਿੰਗ ਵਾਲੇ ਸੂਟ ਚਾਹੀਦੇ ਹੁੰਦੇ ਨੇ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਆਹ ਲਓ, ਬਹੁਤ ਪਿਆਰਾ ਜਿਹਾ ਦੁਪੱਟਾ ਹੈਗਾ। ਦੁਪੱਟਿਆਂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਮਲ ਕਾਟਨ ਦੇ ਵਿੱਚ ਦੁਪੱਟਾ ਹੈ ਔਰ 2.5 ਮੀਟਰ ਦਾ ਦੁਪੱਟਾ। ਲਓ, ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ 1550। ਨੈਕਸਟ ਕਲਰ ਦੇਖ ਲਓ, ਕਾਫੀ ਲਾਈਕ ਕੀਤੇ ਗਏ ਨੇ ਜੀ ਆਹ ਵਾਲੇ ਕਲਰ ਨੇ ਜਿਹੜੇ ਬਹੁਤ ਜ਼ਿਆਦਾ ਡਿਮਾਂਡ 'ਚ ਰਹੇ। ਆਹ ਵਾਲੇ ਕਲਰ ਬਹੁਤ ਪਿਆਰਾ ਕਲਰ ਹੈ, ਡਿਫਰੈਂਟ ਜਿਹਾ ਹੀ ਕਲਰ ਹੈਗਾ ਇਹ। ਇਹਦਾ ਸਮਝ ਜਿਹੀ ਵੀ ਨਹੀਂ ਆਉਂਦੀ ਹੈਗੀ ਵੀ ਇਹ ਕਿਹੜਾ ਕਲਰ ਹੈਗਾ।
ਠੀਕ ਹੈ, ਲਓ, ਬਹੁਤ ਪਿਆਰਾ ਲੱਗਦਾ, ਸਹੀ ਆ ਰਿਹਾ ਲਗਭਗ। ਤੇ ਦੁਪੱਟੇ ਤੋਂ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਊਗਾ। ਆ ਲਓ, ਮੈਂ ਤੁਹਾਨੂੰ ਅੱਧਾ ਦੁਪੱਟਾ ਪਹਿਲਾਂ ਖੋਲ ਕੇ ਦਿਖਾ ਦਿੰਨੀ ਆ। ਆ ਲਓ, ਆ ਪੱਲੇ ਰਹਿਣਗੇ ਚੌੜੇ ਚੌੜੇ ਹਾਂ, ਬਿਲਕੁਲ ਸਹੀ ਆ ਰਿਹਾ।
ਆ ਜਮਾਂ ਸਹੀ ਆ ਦੁਪੱਟੇ ਵਾਲਾ।
ਡਾਰਕ ਅਨੀਅਨ ਜਿਹਾ ਸੂਟ ਹੁੰਦਾ ਜਿਵੇਂ, ਉਹ ਵਾਲਾ ਹੈ। ਤੇ ਆ ਲਓ ਜੀ, ਆਹ ਡਿਜ਼ਾਈਨਿੰਗ ਹੈ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਜ਼ਿਆਦਾ। ਆ ਲਓ, ਠੀਕ ਹੈ ਜੀ। ਤੇ 1550 ਚ ਮਿਲ ਜੂਗਾ ਸੂਟ। ਨੈਕਸਟ ਹੈਗਾ ਇਹ ਵਾਲਾ ਕਲਰ ਵਾਈਟ ਦੇ ਵਿੱਚ, ਵਾਈਟ ਬੇਸ ਨੂੰ ਬਹੁਤ ਲਾਈਕ ਕੀਤਾ ਗਿਆ ਜੀ। ਹਾਂ ਲਓ, ਇਹ ਵੀ ਵਾਈਟ ਹੋਣ ਦੇ ਬਾਵਜੂਦ ਵੀ ਇਹ ਸੀ ਥਰੂ ਨਹੀਂ ਹੈਗਾ, ਇਦਾਂ ਹੀ ਪੈ ਜਾਊਗਾ, ਇਹ ਬਿਲਕੁਲ ਨਹੀਂ ਦਿਖਦਾ ਇਹਦੇ ਵਿੱਚੋਂ ਕੁਝ। ਠੀਕ ਹੈ, ਤੇ ਇਹ ਮਿਲੂਗਾ ਇਹਦੇ ਨਾਲ ਤੁਹਾਨੂੰ ਦੁਪੱਟਾ। ਆ ਲਓ, ਇਹ ਵਾਲਾ ਦੁਪੱਟਾ ਖਿੰਡਵਾਂ ਜਿਹਾ ਪ੍ਰਿੰਟ ਹੈਗਾ। ਫੋਰ ਸਾਈਡ ਤੁਹਾਨੂੰ ਆ ਪੱਲਿਆਂ ਤੇ ਆਹ ਬਾਰਡਰ ਮਿਲੂਗਾ, ਪੱਲਾ ਕੰਨੀਆਂ ਫੋਰ ਸਾਈਡ ਤੁਹਾਨੂੰ ਇਹ ਬਾਰਡਰ ਮਿਲ ਜਾਣਾ। 1550 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ। ਸਾਰੇ ਸੂਟ ਇੱਕ ਤੋਂ ਇੱਕ ਨੇ ਜੀ। ਆ ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗਦਾ ਮੈਨੂੰ, ਬਹੁਤ ਪਿਆਰਾ ਸੂਟ ਹੈ। ਲਓ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਨੈਕਸਟ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਆ। ਦੁਪੱਟੇ ਤਾਂ ਨਾ ਰੂਹ ਖੁਸ਼ ਹੋ ਜਾਂਦੀ ਹੈ ਦੇਖ ਕੇ ਤੁਹਾਨੂੰ। ਆਹ ਲਓ ਜੀ, ਮਲ ਕਾਟਨ ਦੇ ਦੁਪੱਟੇ, ਕਾਟਨ ਵਰਗੇ ਦੁਪੱਟੇ ਨੇ ਜੀ, ਖਾਂਦੇ ਜਿਹੇ ਦੁਪੱਟੇ ਨਹੀਂ ਹੈਗੇ ਇਹ। ਲਓ, ਬੜੇ ਪਿਆਰੇ ਨੇ ਤੇ ਪ੍ਰਾਈਸ ਹੈਗੀ ਹੈ 1550। ਲਓ ਜੀ, ਕੁਛ ਕੁ ਸੂਟ ਮੈਂ ਤੁਹਾਨੂੰ ਹੋਰ ਦਿਖਾ ਦਿੰਨੀ ਆ। ਇਹ ਵਾਲਾ ਦੇਖ ਲਓ, ਅੱਜ ਕੱਲ੍ਹ ਬੜੇ ਡਿਜ਼ਾਈਨਿੰਗ ਚੱਲ ਰਹੀ ਹੈ ਇਹ। ਇਹ ਆ ਲਓ ਜੀ, ਬਿਲਕੁਲ ਕਾਟਨ ਦੇ ਵਿੱਚ ਸੂਟ ਰਹੂਗਾ, ਬਿਲਕੁਲ ਕਾਟਨ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਰਹੂਗਾ। ਏਕੇ ਟੈਕਸ ਦਾ ਸੂਟ ਹੈ ਜੀ ਇਹ, ਏਕੇ ਟੈਕਸ ਦੀ ਕਾਟਨ ਹੈਗੀ ਹੈ। ਨੈਕ ਬਣਿਆ ਹੋਇਆ, ਕੁਛ ਨਹੀਂ ਕਰਨਾ ਨੈਕ ਤੇ ਤੁਸੀਂ। ਆਹ ਪੈਨਲ ਜਾ ਰਹੇ ਨੇ ਲੇਸ ਦੇ ਦੋ, ਤੇ ਨੀਚੇ ਫੇਰ ਤੁਹਾਨੂੰ ਲੇਸ ਮਿਲੂਗੀ। ਸਭ ਕੁਝ ਰੈਡੀ ਹੈ, ਕੋਈ ਖਰਚਾ ਉੱਪਰ ਹੋਰ ਨਹੀਂ ਕਰਨਾ ਤੁਸੀਂ, ਬਸ ਇਦਾਂ ਕਰਕੇ ਹੀ ਸੂਟ ਹੈ ਜਿਹੜਾ ਇਹ ਤੁਸੀਂ ਬਣਾ ਲੈਣਾ ਤੇ ਪਾ ਲੈਣਾ। ਠੀਕ ਹੈ ਜੀ, ਨਹੀਂ ਤਾਂ ਲੇਸਾਂ ਵਗੈਰਾ ਦੇ ਖਰਚੇ ਨਹੀਂ ਸੂਟ ਆਉਂਦੇ। ਲਓ ਜੀ, ਅਗਲਾ ਦੇਖੋ ਸਲਵਾਰ, ਮਸਲੀਨ ਦੀ ਸਲਵਾਰ ਹੈ ਤੇ ਸਲਵਾਰ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਇਹ ਵਾਲਾ ਬਹੁਤ ਪਿਆਰਾ ਜਿਹਾ ਵਰਕ ਹੈਗਾ। ਤੇ ਸਲਵਾਰ ਤੇ ਬੇਸ਼ੱਕ ਤੁਸੀਂ ਲਾਈਨਿੰਗ ਨਾ ਲਾਇਓ, ਕਿਉਂਕਿ ਥਿੱਕ ਮਸਲੀਨ ਹੈਗੀ ਹੈ, ਲੋੜ ਨਹੀਂ ਪੈਣੀ ਤੁਹਾਨੂੰ ਇਹਦੇ ਤੇ ਲਾਈਨਿੰਗ ਲਾਉਣ ਦੀ, ਇਦਾਂ ਹੀ ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ, ਕਾਫੀ ਜ਼ਿਆਦਾ ਵਧੀਆ ਕਲਰ ਹੈਗਾ ਇਹਦਾ। ਦੁਪੱਟਾ ਦੇਖ ਲਓ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ ਇਹ। ਸੌਫਟ ਮਸਲੀਨ ਦੇ ਵਿੱਚ ਦੁਪੱਟਾ ਆਊਗਾ, ਬਿਲਕੁਲ ਸੌਫਟ ਮਸਲੀਨ ਦੇ ਵਿੱਚ। ਹਾਂ, ਬਹੁਤ ਪਿਆਰੀ ਜਿਹੀ ਮਸਲੀਨ ਹੈ, ਸੋਹਣਾ ਸੋਹਣਾ ਜਿਹਾ ਦੁਪੱਟਾ ਲੱਗਦਾ। ਲਓ, ਬਹੁਤ ਸੋਹਣਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਹੈ 1350।
ਲੈਸ।
ਫੋਰ ਸਾਈਡ ਲੇਸ ਹੈ, 1350 ਦੇ ਵਿੱਚ ਸੂਟ ਆਊਗਾ। ਨੈਕਸਟ ਕਲਰ ਦੇਖੋ, ਆਹ ਲਓ ਜੀ, ਕਲਰ ਦੇਖ ਲਓ, ਬਾਕੀ ਤਾਂ ਸਾਰਾ ਸੇਮ ਹੀ ਹੈ, ਉਦਾਂ ਹੀ ਤੁਹਾਨੂੰ ਸਲਵਾਰ ਤੇ ਇਹ ਵਰਕ ਮਿਲੂਗਾ। ਮਸਟਰਡ ਜਿਹਾ ਕਲਰ ਲੱਗ ਰਿਹਾ ਮੈਨੂੰ, ਸਕਿਨ ਮਸਟਰਡ ਜਿਹਾ, ਹਨਾ? ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸਲਵਾਰ ਹੈ ਜੀ ਮਸਲੀਨ ਦੀ। ਤੇ ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ ਜੀ, ਬੜਾ ਪਿਆਰਾ ਦੁਪੱਟਾ, ਸੌਫਟਨੈਸ ਬਹੁਤ ਜ਼ਿਆਦਾ ਹੈ। ਤੇ ਉਦਾਂ ਹੀ ਇਹ ਤੁਹਾਨੂੰ ਨੈਕ ਦੇ ਉੱਪਰ ਲੇਸਾਂ ਵਗੈਰਾ ਲੱਗੀਆਂ ਹੋਈਆਂ ਮਿਲਣਗੀਆਂ। 1350 ਦੇ ਵਿੱਚ ਸੂਟ ਮਿਲ ਜੂਗਾ। ਤੇ ਅਗਲਾ ਸੂਟ ਆ ਜਿਹੜਾ, ਇਹ ਪ੍ਰਿੰਟਡ ਸੂਟ ਆ ਔਰ ਸਿੰਗਲ ਕਲਰ ਸੂਟ ਰਹਿ ਗਿਆ ਆਪਣੇ ਕੋਲ ਇਹ। ਆਹ ਲਓ, ਆਹ ਲੇਸਸ ਦਿੱਤੀਆਂ ਹੋਈਆਂ ਨੇ ਪੈਨਲ, ਆਹ ਨੈਕ ਬਣਿਆ ਹੋਇਆ ਉਸੇ ਤਰ੍ਹਾਂ ਹੀ। ਕੈਮਰਿਕ ਕਾਟਨ ਦਾ ਸੂਟ ਹੈ, ਬੜਾ ਪਿਆਰਾ ਜਿਹਾ ਸੂਟ ਹੈ ਜੀ ਇਹ। ਘੇਰੇ ਤੇ ਵੀ ਉਦਾਂ ਹੀ ਲੇਸ ਮਿਲੂਗੀ ਤੇ ਕਲਰ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ, ਤੇ ਸਲਵਾਰ ਵੀ ਨੈਗੇਟਿਵ ਪ੍ਰਿੰਟ ਦੀ ਹੈ ਔਰ ਸਲਵਾਰ ਦੇ ਉੱਪਰ ਦੋ ਪੱਟੀਆਂ ਲੱਗੀਆਂ ਨੇ, ਰੱਖਣੀਆਂ ਰੱਖ ਲਓ, ਲਾਹੁਣੀਆਂ ਲਾਹ ਦਿਓ, ਇਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਤੇ 2.5 ਮੀਟਰ ਦਾ ਇਹ ਵਾਲਾ ਦੁਪੱਟਾ ਮਿਲੂਗਾ ਮਸਲੀਨ ਦੇ ਵਿੱਚ। 1350 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ। ਨੈਕਸਟ ਹੈਗਾ, ਆਹ ਸੂਟ ਇੱਕ ਰਹਿ ਗਿਆ ਤੁਹਾਨੂੰ ਦਿਖਾਉਣ ਵਾਲਾ, ਆਲ ਓਵਰ ਦੇ ਵਿੱਚ ਸੂਟ ਹੈ। ਆਹ ਲਓ ਜੀ, ਆਹ ਲਓ, ਇਹ ਲਓ, ਬੜਾ ਪਿਆਰਾ ਦੁਪੱਟਾ ਹੈਗਾ, ਬਹੁਤ ਸੋਹਣਾ। ਇਹ ਆਹ ਲਓ, ਸੈਂਟਰ ਆ ਗਿਆ ਇਹਦਾ ਤੇ ਆਹ ਪੱਲਾ ਫੇਰ ਦੇਖ ਲਓ ਜੀ, ਠੀਕ ਹੈ। ਇਧਰੋਂ ਕਰਕੇ ਇਦਾਂ ਦਿਖਾਉਣੀ ਸੀ ਤੁਹਾਨੂੰ। ਆਹ ਲਓ, 1550 ਦੇ ਵਿੱਚ ਸੂਟ ਆਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਕੁਛ ਕੁ ਸੂਟ ਆਇਆ ਜਿਹੜੇ ਮੈਂ ਤੁਹਾਨੂੰ ਰਾਮਟੈਕਸ ਦੇ ਦਿਖਾਉਣ ਲੱਗੀ ਹਾਂ ਹੁਣ। ਆਹ ਲਓ, 750 ਦੇ ਵਿੱਚ ਸੂਟ ਆ ਜਾਊਗਾ, ਰਾਮਟੈਕਸ ਦਾ ਸੂਟ ਹੈ ਜੀ। 2.5 ਮੀਟਰ ਦੀ ਸ਼ਰਟ ਹੈ ਔਰ 2.5 ਮੀਟਰ ਦੀ ਸਲਵਾਰ ਆਊਗੀ।
ਆਹ ਰੰਗ ਸਹੀ ਹੈ।
ਹਾਂ, ਸਹੀ ਕਲਰ ਹੈ। ਇਹ ਵਾਲੀ ਸਲਵਾਰ ਹੋਊਗੀ ਇਹਦੇ ਨਾਲ, ਪੀਚ ਜਿਹਾ ਕਲਰ ਹੈਗਾ ਤੇ ਸੋਹਣਾ ਜਿਹਾ ਸੂਟ ਹੈ, ਰਾਮਟੈਕਸ ਦੇ ਵਿੱਚ ਸੂਟ ਹੈਗਾ। ਲਓ, 750 ਦੇ ਵਿੱਚ ਮਿਲ ਜੂਗਾ। ਅਗਲਾ ਕਲਰ ਇਹਦੇ ਵਿੱਚ ਇਹ ਵਾਲਾ ਹੈ। ਆਹ ਲਓ, ਕਾਫੀ ਸੋਹਣਾ ਸੀ, ਲਾਈਟ ਸੀ ਗ੍ਰੀਨ ਜਿਹਾ ਕਲਰ ਹੈਗਾ। 2.5-2.5 ਮੀਟਰ ਦੇ ਸੂਟ ਰਹਿਣਗੇ ਜੀ ਤੇ 750 ਦੇ ਵਿੱਚ ਮਿਲ ਜੂਗਾ। ਆਹ ਲਓ, ਅਗਲਾ ਕਲਰ ਬਹੁਤ ਪਿਆਰਾ ਜਿਹਾ ਕਲਰ ਹੈਗਾ, ਸੋਹਣਾ ਆ ਰਿਹਾ ਹੋਊਗਾ ਵਿੱਚ, ਸਹੀ ਆ ਰਿਹਾ? ਹਾਂ, ਬਿਲਕੁਲ ਸਹੀ ਦੇਖ ਰਹੇ ਹੋ। 2.5-2.5 ਮੀਟਰ ਦੇ ਪੀਸ ਹੈ ਤੇ 750 ਦਾ ਸੂਟ ਹੈ। ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।